ਛੋਟੇ ਬੱਚਿਆਂ ਨੂੰ ਅਸੀਂ ਕਹਿੰਦੇ ਆ ਨਾ, ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੀ ਜਿਹੜੀ ਦਿਮਾਗ ਦੀ ਸ਼ਕਤੀ ਕਮਜ਼ੋਰ ਹੈ, ਸਰੀਰ ਜਮੇ ਸਾਹ ਚੜ੍ਹ ਜਾਂਦਾ, ਮਾੜਾ ਜਿਹਾ ਭੱਜ ਲੈਣ, ਕੋਈ ਪੈਨ ਕੱਢ ਕੇ ਭੱਜ ਲੈ, ਉਹਦੇ ਮਗਰ ਨਹੀਂ ਭੱਜ ਸਕਦੇ ਅੱਜ ਕੱਲ੍ਹ ਨਿਆਣੇ।
ਹੂੰ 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 ਹਾਂ, ਨਹੀਂ ਬਸ। ਹੂੰ
ਮਤਲਬ ਉਹ ਜਿਹੜੇ ਬੱਚਿਆਂ ਨੂੰ ਸਾਹ ਚੜ੍ਹ ਜਾਂਦਾ ਉਮਰ ਤੋਂ ਪਹਿਲਾਂ ਹੀ, ਐਨਕਾਂ ਐਡੇ ਐਡੇ ਮੋਟੇ ਸ਼ੀਸ਼ੇ ਲੱਗ ਜਾਂਦੇ ਆ, ਉਹਨਾਂ ਨੂੰ ਜੇ ਇਹ ਚਵਨਪ੍ਰਾਸ਼ ਡੇਲੀ ਖਾਣ ਦੀ ਆਦਤ ਪਾਈ ਜਾਵੇ, ਨਾਲ ਇੱਕ ਚੁਟਕੀ ਹਲਦੀ ਦੀ ਖਾਣ ਦੀ ਆਦਤ ਪਾਈ ਜਾਵੇ, ਇੱਕ ਚੁਟਕੀ ਤ੍ਰਿਫਲਾ ਚੂਰਨ ਦੀ ਖਾਣ ਦੀ ਆਦਤ ਪਾਈ ਜਾਵੇ, ਮੇਰੀ ਗੱਲ ਤੁਸੀਂ ਨੋਟ ਕਰ ਲਓ ਵੀ ਉਹ ਬੱਚਾ ਜਿਹੜਾ ਹੈਗਾ ਉਹ ਬੜਾ ਹੋ ਕੇ ਕਹੂਗਾ ਕਿ ਬਾਪੂ ਤੂੰ ਮੇਰੇ ਲਈ ਹੋਰ ਕੁਝ ਕੀਤਾ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ, ਪਰ ਆਹ ਤਾਂ ਬਹੁਤ ਵਧੀਆ ਕੰਮ ਵੀ ਇਹ ਕੀ ਮੇਰੇ ਲਈ ਤੂੰ ਕਰਤਾ, ਕਿਉਂਕਿ ਇਹਨੇ ਸਿਹਤ ਹਿੱਲਣ ਨਹੀਂ ਦੇਣੀ, ਨਾ ਪੇਟ ਖਰਾਬ ਹੋਣਾ, ਨਾ ਦਿਮਾਗ ਖਰਾਬ ਹੋਣਾ, ਨਾ ਦਿਮਾਗ ਕਮਜ਼ੋਰ ਹੋਣਾ।
ਹੂੰ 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 ਕਮਜ਼ੋਰ ਹੋਣਾ।
ਇਹ ਸਭ ਤੋਂ ਵਧੀਆ ਚੀਜ਼ਾਂ ਨੇ। ਇਹ ਰਸਾਇਣ ਨੇ ਜਿਹੜੀ ਤੁਸੀਂ ਗੱਲ ਕੀਤੀ ਹੈ ਤਿੰਨੇ।
ਇਹੀ ਗੱਲ ਆ ਵੀ ਇਹ ਆਯੁਰਵੇਦ ਹੈ, ਜਿਹੜੀਆਂ ਚੀਜ਼ਾਂ ਨੇ ਸਾਡੇ ਆਲੇ ਦੁਆਲੇ ਪਈਆਂ ਨੇ ਤੇ ਗੋਇਲ ਸਾਹਿਬ ਨੇ ਇਕੱਠੀਆਂ ਕੀਤੀਆਂ, ਸਮੇਟਿਆ, ਇੱਕ ਚੀਜ਼ ਬਣਾਈ ਹੈ।
ਬਿਲਕੁਲ
ਤੁਹਾਨੂੰ ਇਹ ਚੀਜ਼ ਪੋਡਕਾਸਟ ਵੇਖੋਗੇ, ਚੀਜ਼ਾਂ ਖਾਓਗੇ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ।
ਜਿਵੇਂ ਹੁਣ ਸਾਡੀ ਕੰਪਨੀ ਨੇ ਬਣਾਇਆ ਇਹ ਇਹ ਸਪੈਸ਼ਲੀ ਚਵਨਪ੍ਰਾਸ਼ ਐਕਸ਼ਨ ਪ੍ਰਾਸ਼ ਦੇ ਨਾਂ ਤੇ ਰੱਖਿਆ, ਐਕਸ ਐਨ ਪ੍ਰਾਸ਼। ਇਹਦੇ ਵਿੱਚ ਪੂਰੀਆਂ ਜੜੀ ਬੂਟੀਆਂ ਦਾ ਸਾਰਾ ਮੈਂਸ਼ਨ ਕੀਤਾ ਔਰ ਜਿਹਨੂੰ ਵੀ ਦਿੱਤਾ ਅੱਜ ਤੱਕ ਉਹਨੇ ਦੁਬਾਰਾ ਡਿਮਾਂਡ ਕੀਤੀ ਆ ਕਿ ਇਹ ਦੇ ਦਿਓ ਜੀ, ਬੱਚਿਆਂ ਲਈ ਵੀ ਵੱਡਿਆਂ ਲਈ ਵੀ ਫਾਇਦੇਮੰਦ ਆ।
ਜ਼ਿਕਰ ਹੈ। ਅੱਛਾ, ਇੱਕ ਕੁਐਸਚਨ ਹੋਰ ਹੈ ਵੀ ਇੱਕ ਅੱਜ ਕੱਲ੍ਹ ਚਵਨਪ੍ਰਾਸ਼ ਦਾ ਬੜਾ ਰਿਵਾਜ ਹੈ, ਡਿਫਰੈਂਟ ਡਿਫਰੈਂਟ ਕੰਪਨੀਆਂ ਦੇ ਚਵਨਪ੍ਰਾਸ਼ ਚੱਲਦੇ ਪਏ ਆ, ਹੈ ਨਾ।
ਹੂੰ ਹੂੰ
ਹਰ ਇੱਕ ਕਹਿੰਦਾ, ਕੋਈ ਕਹਿੰਦਾ ਰਾਤ ਨੂੰ ਦੁੱਧ ਨਾਲ ਖਾ ਲਓ, ਕੋਈ ਕਹਿੰਦਾ ਸਵੇਰੇ ਖਾ ਲਓ, ਕੋਈ ਕਹਿੰਦਾ। ਇਹਦੇ ਬਾਰੇ ਵੀ ਕੁਝ ਦੱਸੋ ਵੀ ਚਵਨਪ੍ਰਾਸ਼ ਖਾਣਾ ਚਾਹੀਦਾ ਕਿ ਨਹੀਂ, ਜੇ ਖਾਣਾ ਚਾਹੀਦਾ ਕੀ ਬੈਨੀਫਿਟ ਨੇ?
ਜਿਹੜਾ ਚਵਨਪ੍ਰਾਸ਼ ਹੈ ਬਿਲਕੁਲ ਖਾਣਾ ਚਾਹੀਦਾ।
ਹੂੰ
ਚਵਨਪ੍ਰਾਸ਼ ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਪਰ ਚਵਨਪ੍ਰਾਸ਼ ਦੇ ਵਿੱਚ ਇੱਕ ਸਮੇਂ ਦੇ ਨਾਲ ਚੇਂਜ ਆਉਂਦੀ ਆ।
ਹੂੰ ਹੂੰ ਹੂੰ
ਇਹਦਾ ਨਾਂ ਚਵਨਪ੍ਰਾਸ਼ ਰੱਖਿਆ ਗਿਆ, ਇਹ ਚਵਨ ਰਿਸ਼ੀ ਹੋਏ ਨੇ ਜਿਨ੍ਹਾਂ ਨੇ ਇਹਨੂੰ, ਉਹਨਾਂ ਦਾ ਨਾਮ ਗ੍ਰੰਥ ਦੇ ਵਿੱਚ ਮੈਂਸ਼ਨ ਹੈ ਚਵਨ ਰਿਸ਼ੀ ਜੀ ਦਾ।
ਅੱਛਾ, ਓਕੇ ਓਕੇ
ਔਰ ਇਹ ਵੀ ਮੈਂਸ਼ਨ ਹੈ ਕਿ ਚੁਰੰਜਾ ਜੜੀ ਬੂਟੀਆਂ ਪਈਆਂ ਸੀ ਉਹਦੇ ਵਿੱਚ, ਉੱਥੋਂ ਵੀ ਇਹਦਾ ਨਾਂ ਪਿਆ ਸੀ ਚਵਨਪ੍ਰਾਸ਼।
ਅੱਛਾ, ਚਵਨਪ੍ਰਾਸ਼,
ਤੇ ਇਹ ਜਿਹੜਾ ਹੈਗਾ ਇਹਦੇ ਵਿੱਚ ਸਾਰੀਆਂ ਉਹ ਚੀਜ਼ਾਂ ਨੇ, ਇਹ ਵੀ ਇੱਕ ਰਸਾਇਣ ਹੈ, ਜਿਵੇਂ ਤਿਰਫਲ ਹੈ ਉਵੇਂ ਇਹ ਚਵਨਪ੍ਰਾਸ਼ ਇੱਕ ਰਸਾਇਣ ਹੈ।
ਓਕੇ। ਹੂੰ ਹੂੰ
ਇਹ ਇਹ ਵੀ ਸਿਰਫ ਇੱਕ ਹੈਲਥ ਦੇ ਵਿੱਚ ਇਮਿਊਨਿਟੀ ਤੇ ਸਟੈਮਿਨੇ ਵਾਸਤੇ ਹੁੰਦਾ।
ਹੂੰ ਹੂੰ ਹੂੰ
ਹਰ ਮੌਸਮ 'ਚ ਜੇ ਆਪਾਂ ਖਾਣਾ ਤਾਂ ਇਹ ਖਾਇਆ ਜਾਂਦਾ ਆਂਵਲੇ ਵਾਲਾ, ਜਿਹ 'ਚ ਆਂਵਲੇ ਦੀ ਪਿੱਠੀ ਪੈਂਦੀ ਆ।
ਹੂੰ ਹੂੰ ਅੱਛਾ।
ਹੁਣ ਅੱਜ ਦੇਖੋ ਆਪਾਂ ਇਸ ਪੋਡਕਾਸਟ ਦੇ ਥਰੂ ਇੱਕ ਲੋਕਾਂ ਨੂੰ ਜਾਣਕਾਰੀ ਦੇਣ 'ਚ ਸ਼ਾਇਦ ਕਾਮਯਾਬ ਹੋ ਜਾਈਏ, ਲੋਕ ਸਮਝ ਲੈਣ ਇਸ ਗੱਲ ਨੂੰ ਕਿ ਦੋ ਤਰ੍ਹਾਂ ਦਾ ਇਹ ਮਾਰਕੀਟ 'ਚ ਅਵੇਲੇਬਲ ਹੈ।
ਹੂੰ ਹੂੰ ਹੂੰ
ਇੱਕ ਤੇ ਪਿਓਰ, ਜਿਹਨੇ ਕਸਮ ਖਾਧੀ ਹੈ ਕੰਪਨੀ ਨੇ ਵੀ ਮੈਂ ਪਿਓਰ ਹੀ ਦੇਣਾ।
ਦੇਣਾ।
ਇੱਕ ਹੁੰਦਾ ਕਿ ਵਪਾਰ, ਬਿਜ਼ਨਸ ਕਰਨਾ, ਵੀ ਬਜ਼ੁਰਗ ਲੱਗੇ ਹੋਏ ਨੇ ਇਹਨਾਂ ਨੂੰ ਸਵਾਦ ਬਣਾ ਕੇ ਦੇਣਾ।
ਵਪਾਰ। ਹੂੰ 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 ਹੂੰ
ਸਵਾਦ ਜਿਹੜਾ ਹੈਗਾ ਉਹ ਤੁਸੀਂ ਜਦੋਂ ਖਾਓਗੇ ਤੁਹਾਡਾ ਜੀਅ ਕਰੀ ਜਾਊ ਵੀ ਹੋਰ ਖਾ ਲਈਏ।
ਹੋਰ ਖਾ ਲਈਏ।
ਜਿਹੜਾ ਪਿਓਰ ਹੈ ਉਹ ਪੂਰਾ ਉਹਦੇ 'ਚੋਂ ਤੁਹਾਨੂੰ ਸਵਾਦ ਆਊਗਾ ਹਰ ਇੱਕ ਜੜੀ ਬੂਟੀ ਦਾ ਤੇ ਆਂਵਲੇ ਦਾ।
ਹੂੰ
ਉਹ 'ਚ ਕੁਛ ਪਾ ਨਹੀਂ ਸਕਦੇ ਤੁਸੀਂ, ਨਾ ਚਾਸਨੀ ਨਾ ਕੁਛ ਹੋਰ, ਉਹ ਆਪਦਾ ਫਲੇਵਰ ਹੋਊਗਾ, ਆਂਵਲੇ ਦੀ ਪਿੱਠੀ ਤੋਂ ਬਣੂਗਾ ਉਹ।
ਉਹ ਉਹਨਾਂ ਦਾ ਆਪਣਾ ਫਲੇਵਰ ਹੁੰਦਾ ਜੜੀ ਬੂਟਿਆਂ ਦਾ। ਓਕੇ।
ਜਿਹੜਾ ਦੂਸਰਾ ਸਵਾਦ ਬਣਦਾ ਉਹ ਸ਼ੱਕਰਕੰਦੀ ਤੋਂ ਬਣ ਜਾਂਦਾ।
ਅੱਛਾ, ਬੜਾ ਫਰਕ ਹੈ ਸ਼ੱਕਰਕੰਦੀ ਤੇ ਉਹਦੇ 'ਚ, ਆਂਵਲੇ 'ਚ, ਹੈ ਨਾ।
ਹਾਂ, ਉਹ ਪੰਜ ਛੇ ਸੌ ਰੁਪਏ ਦਾ ਮਿਲ ਜੂਗਾ।
ਹਾਂ ਹਾਂ ਹਾਂ
ਤੇ ਜਿਹੜਾ ਓਰੀਜਨਲ ਹੁੰਦਾ ਉਹ ਚਾਹੇ ਕੋਈ ਕੰਪਨੀ ਬਣਾਵੇ, ਜਿਵੇਂ ਹੁਣ ਸਾਡੀ ਕੰਪਨੀ ਨੇ ਬਣਾਇਆ ਇਹ ਇਹ ਸਪੈਸ਼ਲੀ ਚਵਨਪ੍ਰਾਸ਼ ਐਕਸ਼ਨ ਪ੍ਰਾਸ਼ ਦੇ ਨਾਂ ਤੇ ਰੱਖਿਆ, ਐਕਸ ਐਨ ਪ੍ਰਾਸ਼।
ਹਾਂ ਹੂੰ।
ਇਹਦੇ ਵਿੱਚ ਪੂਰੀਆਂ ਜੜੀ ਬੂਟੀਆਂ ਦਾ ਸਾਰਾ ਮੈਂਸ਼ਨ ਕੀਤਾ ਔਰ ਜਿਹਨੂੰ ਵੀ ਦਿੱਤਾ ਅੱਜ ਤੱਕ ਉਹਨੇ ਦੁਬਾਰਾ ਡਿਮਾਂਡ ਕੀਤੀ ਆ ਕਿ ਇਹ ਦੇ ਦਿਓ ਜੀ, ਬੱਚਿਆਂ ਲਈ ਵੀ ਵੱਡਿਆਂ ਲਈ ਵੀ ਫਾਇਦੇਮੰਦ ਆ।
ਓਕੇ। ਜ਼ਿਕਰ ਹੈ। ਹੂੰ
ਚਵਨਪ੍ਰਾਸ਼ ਅਗਰ ਤੁਸੀਂ ਜੇ ਉੱਤੇ ਪੜ੍ਹੋ ਤੇ ਵਰਦਾਨ ਕੰਪਨੀ ਦਾ ਲਿਖਿਆ ਹੋਵੇ ਤਾਂ ਉਹ ਇੱਕ ਬੈਸਟ ਅਸੀਂ ਕਹਿ ਸਕਦੇ ਆ। ਬਾਕੀ ਸਾਨੂੰ ਪਤਾ ਨਹੀਂ, ਜਿੱਥੇ ਵਰਦਾਨ ਨਹੀਂ ਲਿਖਿਆ ਉਹਦਾ ਸਾਨੂੰ ਨਹੀਂ ਪਤਾ ਵੀ ਉਹ ਕੀ ਪਾਇਆ, ਪਰ ਇੰਨਾ ਜ਼ਰੂਰ ਮੈਂ ਦੱਸ ਦਿੰਦਾ ਕਿ ਜੀਭ 'ਤੇ ਰੱਖਦੇ ਹੀ ਪਤਾ ਲੱਗ ਜਾਂਦਾ ਕਿ ਇਹ ਚੀਜ਼ ਸ਼ੁੱਧ ਹੈ, ਪਿਓਰ ਹੈ।
ਹੂੰ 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 ਵੀ ਸ਼ੁੱਧ ਹੈ।
ਔਰ ਜੇ ਤੁਸੀਂ ਕਿਤੇ ਆਪਣੇ ਬੱਚਿਆਂ ਨੂੰ ਦੇਣਾ ਸ਼ੁਰੂ ਕਰੋ ਇਹ, ਚੀਮਾ ਸਾਹਿਬ, ਜਿਵੇਂ ਛੋਟੇ ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਨਾ, ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੀ ਜਿਹੜੀ ਦਿਮਾਗ ਦੀ ਸ਼ਕਤੀ ਕਮਜ਼ੋਰ ਹੈ, ਸਰੀਰ ਜਿਵੇਂ ਸਾਹ ਚੜ੍ਹ ਜਾਂਦਾ, ਮਾੜਾ ਜਿਹਾ ਭੱਜ ਲੈਣ, ਕੋਈ ਪੈਨ ਕੱਢ ਕੇ ਭੱਜ ਲਿਆ ਉਹਦੇ ਮਗਰ ਨਹੀਂ ਭੱਜ ਸਕਦੇ ਅੱਜ ਕੱਲ੍ਹ ਨਿਆਣੇ।
ਹੂੰ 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 ਹਾਂ, ਨਹੀਂ ਬਸ
ਤੇ ਮਤਲਬ ਉਹ ਜਿਹੜੇ ਬੱਚਿਆਂ ਨੂੰ ਸਾਹ ਚੜ੍ਹ ਜਾਂਦਾ ਉਮਰ ਤੋਂ ਪਹਿਲਾਂ ਹੀ, ਐਨਕਾਂ ਐਡੇ ਐਡੇ ਮੋਟੇ ਸ਼ੀਸ਼ੇ ਲੱਗ ਜਾਂਦੇ ਆ, ਉਹਨਾਂ ਨੂੰ ਜੇ ਇਹ ਚਵਨਪ੍ਰਾਸ਼ ਡੇਲੀ ਖਾਣ ਦੀ ਆਦਤ ਪਾਈ ਜਾਵੇ, ਨਾਲ ਇੱਕ ਚੁਟਕੀ ਹਲਦੀ ਦੀ ਖਾਣ ਦੀ ਆਦਤ ਪਾਈ ਜਾਵੇ, ਇੱਕ ਚੁਟਕੀ ਤ੍ਰਿਫਲਾ ਚੂਰਨ ਦੀ ਖਾਣ ਦੀ ਆਦਤ ਪਾਈ ਜਾਵੇ, ਮੇਰੀ ਗੱਲ ਤੁਸੀਂ ਨੋਟ ਕਰ ਲਓ ਕਿ ਉਹ ਬੱਚਾ ਜਿਹੜਾ ਹੈਗਾ ਉਹ ਬੜਾ ਹੋ ਕੇ ਕਹੂਗਾ ਕਿ ਬਾਪੂ ਤੂੰ ਮੇਰੇ ਲਈ ਹੋਰ ਕੁਛ ਕੀਤਾ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ, ਪਰ ਆਹ ਤਾਂ ਬਹੁਤ ਵਧੀਆ ਕੰਮ ਕੀਤਾ ਮੇਰੇ ਲਈ, ਕਿਉਂਕਿ ਉਹਨੂੰ ਵੱਡੇ ਹੋ ਕੇ ਸਮਝ ਆਉਣੀ ਹੈ ਇਸ ਚੀਜ਼ ਦੀ ਵੀ ਇਹ ਕੀ ਮੇਰੇ ਲਈ ਤੂੰ ਕਰਤਾ, ਕਿਉਂਕਿ ਇਹਨੇ ਸਿਹਤ ਹਿੱਲਣ ਨਹੀਂ ਦੇਣੀ, ਨਾ ਪੇਟ ਖਰਾਬ ਹੋਣਾ, ਨਾ ਦਿਮਾਗ ਖਰਾਬ ਹੋਣਾ, ਨਾ ਦਿਮਾਗ ਕਮਜ਼ੋਰ ਹੋਣਾ।
ਹੂੰ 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 ਹੂੰ
ਇਹ ਸਭ ਤੋਂ ਵਧੀਆ ਚੀਜ਼ਾਂ ਨੇ, ਇਹ ਰਸਾਇਣ ਨੇ ਜਿਹੜੀ ਤੁਸੀਂ ਗੱਲ ਕੀਤੀ ਹੈ ਤਿੰਨੇ।
ਕਮਜ਼ੋਰ ਹੋਣਾ। ਇਹੀ ਗੱਲ ਆ ਵੀ ਇਹ ਆਯੁਰਵੇਦ ਹੈ, ਜਿਹੜੀਆਂ ਚੀਜ਼ਾਂ ਨੇ ਸਾਡੇ ਆਲੇ ਦੁਆਲੇ ਪਈਆਂ ਨੇ ਤੇ।
ਬਿਲਕੁਲ।